ਪੀਬੀ ਟੁਡੇ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਗੁਰੂ ਅਮਰਦਾਸ ਬਿਰਧ ਆਸ਼ਰਮ, ਭੱਟੀ ਰੋਡ, ਬੜਾ ਪਿੰਡ ਵਿਖੇ, ਜਿੱਥੇ ਵੂਮਨ ਵੈਲਫੇਅਰ ਅ, ਮਹਿਲਾ ਐਸੋਸੀਏਸ਼ਨ ਨੇ ਅ, ਪੌਦੇ ਲਗਾਏ ਨੇ ਅੱਜ ਦੇ ਮੌਕੇ ਤੇ, ਸਾਵਣ ਦੇ ਮੌਕੇ ਤੇ। ਸੋ ਅੱਜ ਜਾਣਕਾਰੀ ਲੈਂਦੇ ਹਾਂ ਉਹਨਾਂ ਦੇ ਨੁਮਾਇੰਦੇ ਪ੍ਰਧਾਨ ਬੀਬੀ ਕੁਲਵਿੰਦਰ ਕੌਰ ਜੀ ਤੋਂ ਕਿ ਅੱਜ ਦੇ ਮੌਕੇ ਤੇ ਇਹ ਉਹਨਾਂ ਦੇ ਮਨ 'ਚ ਕਿਵੇਂ ਦਾ ਖਿਆਲ ਆਇਆ। ਅ, ਭੈਣ ਜੀ ਕੁਲਵਿੰਦਰ ਕੌਰ ਜੀ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਸੀਂ ਵੂਮਨ ਵੈਲਫੇਅਰ ਐਸੋਸੀਏਸ਼ਨ ਫਿਲੌਰ ਜੋ ਸੋਲਾਂ ਸਾਲ ਤੋਂ ਚੱਲ ਰਹੀ ਆ, ਸਾਡਾ ਹਮੇਸ਼ਾ ਦਾ ਇਹ ਪ੍ਰੋਜੈਕਟ ਹੁੰਦਾ ਕਿ ਅਸੀਂ ਹਮੇਸ਼ਾ ਹੀ ਜੋ ਸਾਵਣ ਦਾ ਮਹੀਨਾ, ਇਹਦੇ ਵਿੱਚ ਤੀਆਂ ਦਾ ਤਿਉਹਾਰ ਮਨਾਈਦਾ, ਨਾਲ ਅਸੀਂ ਅ, ਰੁੱਖ ਲਗਾਓ ਮਨੁੱਖ ਬਚਾਓ। ਇਹ ਰੁੱਖ ਲਗਾਓ ਮਨੁੱਖ ਲਗ- ਬਚਾਓ ਦੇ ਸਾਡਾ ਜੋ ਜੋ ਟੀਚਾ ਆ, ਅਸੀਂ ਪਹਿਲਾਂ ਸ਼ੀਸ਼ੋਵਾਲ ਪਿੰਡ ਬੂਟੇ ਲਗਾ ਕੇ ਆਏ ਆ, ਹੁਣ ਅਸੀਂ ਇੱਥੇ ਆਏ ਆ। ਸਾਡੇ ਕਈ ਪ੍ਰੋਜੈਕਟ ਹੁੰਦੇ ਆ। ਅਸੀਂ ਅ, ਆਪਣੇ ਫਿਲੌਰ ਜੋ ਕਮਿਊਨਿਟੀ ਹਾਲ ਦੇ ਨਾਲ ਪਾਰਕ ਆ ਬਹੁਤ ਵੱਡੀ, ਉਹ ਅਸੀਂ ਲਗਾਈ ਆ। ਸਾਰੇ ਮੈਂ- ਜਿੱਦਾਂ ਉੱਥੇ ਅਸ਼ੋਕਾ ਦੇ ਡੇਢ ਸੌ ਦਰਖਤ ਉੱਥੇ ਲੱਗਾ ਆ ਤੇ ਹਰੇਕ ਤਰ੍ਹਾਂ ਦਾ ਬੂਟਾ ਉੱਥੇ ਤੁਹਾਨੂੰ ਦੇਖਣ ਨੂੰ ਮਿਲੂਗਾ। ਅਸੀਂ ਚਾਹੁੰਦੇ ਆ ਵੀ ਅਸੀਂ ਆਪਣੇ ਪ੍ਰੋਜੈਕਟ ਦੇ ਵਿੱਚ ਸਫਲ ਹੋਈਏ ਤੇ ਸਾਡੀ ਵੂਮਨ ਵੈਲਫੇਅਰ ਐਸੋਸੀਏਸ਼ਨ ਹਮੇਸ਼ਾ ਹੀ ਇੱਥੇ ਜੋ ਪ੍ਰੋਜੈਕਟ ਆ ਸਾਡੇ, ਉਹਦੇ ਵਿੱਚੋਂ ਅਸੀਂ ਗੁਰੂ ਅਮਰਦਾਸ ਬਿਰਧ ਆਸ਼ਰਮ ਦੇ ਵਿੱਚ ਵੀ ਜ਼ਰੂਰ ਆਈਦਾ ਆ ਕਿ ਇੱਥੇ ਅਸੀਂ ਜ਼ਰੂਰ ਕੋਈ ਨਾ ਕੋਈ ਕੰਟਰੀਬਿਊਸ਼ਨ ਪਾਈਏ। ਚਾਹੇ ਅਸੀਂ ਪਿੱਛੇ ਜੇ ਆਏ ਆ ਤੇ ਇੱਥੇ ਰੂਮਸ ਦੇ ਵਿੱਚ ਟਾਈਮ ਪੀਸ ਹੈ ਨਹੀਂ ਸੀ, ਤਾਂ ਅਸੀਂ ਸਾਰੇ ਟਾਈਮ ਪੀਸ ਜਿੰਨੇ ਰੂਮ ਹੈਗੇ ਆ, ਉੱਥੇ ਸਾਰੇ ਵਧੀਆ ਟਾਈਮ ਪੀਸ ਲਵਾਏ ਤੇ ਇਹ- ਇਸ ਤਰ੍ਹਾਂ ਕਰਕੇ ਵਧੀਆ ਕਈ ਵਾਰੀ ਵਧੀਆ ਖਾਣਾ ਜਿਹੜੇ ਇੱਥੋਂ ਦੇ ਆਸ਼ਰਮ ਦੇ ਅ, ਨੁਮਾਇੰਦੇ ਆ, ਬੱਚੇ ਆ, ਜੋ ਬਿਰਧ ਆ, ਅ, ਜਵਾਨ ਆਏ ਹੋਏ ਆ, ਉਹਨਾਂ ਨੂੰ ਅਸੀਂ ਵਧੀਆ ਖਾਣਾ ਪ੍ਰੋਵਾਈਡ ਕਰੀਦਾ। ਇਸ ਤਰ੍ਹਾਂ ਕਰਕੇ ਸਾਨੂੰ ਇਹ ਹੁੰਦਾ ਵੀ ਵੱਧ ਤੋਂ ਵੱਧ ਜੋ ਵੀ ਸਾਡੇ ਕੋਲ ਹੋ ਸਕੇ ਕਰ ਸਕੀਏ। ਇਸ ਵੇਲੇ ਤਾਂ ਸਾਡਾ ਜੋ ਟੀਚਾ ਆ ਕਿ ਮਨੁੱਖ ਬ- ਅ, ਰੁੱਖ ਲਗਾਓ ਤੇ ਮਨੁੱਖ ਬਚਾਓ, ਇਹੀ ਕਿ ਅਸੀਂ ਸਫਲ ਹੋ ਸਕੀਏ। ਸਤਿ ਸ਼੍ਰੀ ਅਕਾਲ।
ਵੋਮੈਨ ਵੈਲਫੇਅਰ ਐਸੋਸੀਏਸ਼ਨ ਫਿਲੌਰ ਵੱਲੋਂ ਸ਼੍ਰੀ ਗੁਰੂ ਅਮਰਦਾਸ ਬਿਰਧ ਆਸ਼ਰਮ ਦੇ ਵਿੱਚ ਬੂਟੇ ਲਗਾਉਣ ਦਾ ਕੰਮ ਹੈ। ਜਿੱਦਾਂ ਕਿ ਸਰਕਾਰ ਨੇ ਕਿਹਾ ਕਿ ਇੱਕ ਬੂਟਾ ਆਪਣੀ ਮਾਂ ਦੇ ਨਾਂ, ਉਸੇ ਪ੍ਰੋਗਰਾਮ ਨੂੰ ਵੀ ਜੇ ਆਪਾਂ ਲੈ ਲਈਏ ਤਾਂ ਬਿਰਧ ਆਸ਼ਰਮ ਦੇ ਵਿੱਚ ਅੱਜ ਬੀਬੀ ਕੁਲਵਿੰਦਰ ਕੌਰ ਹੋਣੀ ਤੇ ਉਹਨਾਂ ਦੇ ਨਾਲ ਸਾਰੇ ਸਾਥ ਇਹਨਾਂ ਦੇ ਐਸੋਸੀਏਸ਼ਨ ਦੇ ਮੈਂਬਰਸ ਆ ਕੇ ਅੱਜ ਇੱਥੇ ਬੂਟੇ ਲਾ ਕੇ ਗਏ ਆ ਤੇ ਇਹ ਬਹੁਤ ਹੀ ਵੱਡਾ ਉਪਰਾਲਾ। ਪਹਿਲਾਂ ਨਹੀਂ ਇਹਨਾਂ ਦਾ, ਇਹ ਪਹਿਲਾਂ ਵੀ ਆ ਕੇ ਇਸੇ ਤਰ੍ਹਾਂ ਇਸ ਆਸ਼ਰਮ ਦੀ ਚੜ੍ਹਦੀ ਕਲਾ ਲਈ ਹਮੇਸ਼ਾ ਕੰਮ ਕਰਦੇ ਰਹਿੰਦੇ ਆ। ਪਹਿਲਾਂ ਵੀ ਇਹਨਾਂ ਨੇ ਇੱਥੇ ਜਿਹੜੇ ਟਾਈਮ ਪੀਸ ਸਾਡੇ ਕੋਲ ਹੈ ਨਹੀਂ ਸੀ, ਖਰਾਬ ਹੋਏ ਸੀ, ਜਾਂ ਉਹਨਾਂ ਨੂੰ ਇਹਨਾਂ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਸੀ ਕਿ ਲਿਆ ਕੇ ਦਿਓ, ਤੇ ਇਹਨਾਂ ਨੇ ਉਹ ਵੀ ਲਿਆ ਕੇ ਦਿੱਤੇ। ਉਸ ਤੋਂ ਪਹਿਲਾਂ ਵੀ ਹਰ ਇੱਕ ਤਰ੍ਹਾਂ ਮੋਢੇ ਨਾਲ ਮੋਢਾ ਲਾ ਕੇ ਸਾਡੀ ਕਮੇਟੀ ਦੇ ਨਾਲ ਇਹ ਸਹਿਯੋਗ ਕਰਦੇ ਆ। ਅੱਜ ਫੇਰ ਇਹਨਾਂ ਨੇ ਬੂਟੇ ਲਾ ਕੇ ਆਸ਼ਰਮ ਦੀ ਸ਼ਾਨ ਨੂੰ ਵਧਾਇਆ। ਮੈਂ ਇੱਥੇ ਆਉਣ ਤੇ ਬੀਬੀ ਕੁਲਵਿੰਦਰ ਕੌਰ ਜੀ ਤੇ ਐਸੋਸੀਏਸ਼ਨ ਦੀਆਂ ਸਾਰੀਆਂ ਜਿਹੜੀਆਂ ਮੈਂਬਰ ਸਾਹਿਬਾਨ, ਫੁਗਾੜ ਸਾਹਿਬ ਆ ਵੀ ਇੱਥੇ ਆਏ ਹੋਏ, ਉਹਨਾਂ ਦਾ ਵੀ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਨੂੰ ਇੱਥੇ ਆ ਕੇ ਬਹੁਤ ਅੱਛਾ ਲੱਗਿਆ। ਪੇੜ ਪੌਦਿਆਂ ਦੀ ਸੇਵਾ ਕਰਕੇ ਮਨ ਮਨ ਸ਼ਾਂਤ ਹੁੰਦਾ ਹੈ, ਮਨ ਨੂੰ ਬਹੁਤ ਖੁਸ਼ੀ ਹੁੰਦੀ ਹੈ। ਮੈਂ ਤਾਂ ਆਪਣੇ ਘਰ ਵੀ ਕਾਫੀ ਬੂਟੇ ਲਗਾਏ ਹੋਏ ਹੈ ਅਤੇ ਮੈਂ ਉਹਨਾਂ ਦੀ ਸੇਵਾ ਕਰਦੀ ਹਾਂ ਅਤੇ ਮੈਨੂੰ ਬਹੁਤ ਅੱਛਾ ਲੱਗਦਾ, ਇੱਦਾਂ ਲੱਗਦਾ ਕਿ ਆਪਣੇ ਬੱਚਿਆਂ ਦੀ ਸੇਵਾ ਕਰ ਰਹੀ ਹਾਂ। ਧੰਨਵਾਦ ਜੀ।